ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਲਵਾ ਚੈਨਲ ਦੇਖ ਰਹੇ ਦਰਸ਼ਕ ਵੀਰਾਂ ਦਾ ਸਵਾਗਤ ਹੈ ਜੀ। ਅੱਜ ਹੈ ਅਠਾਈ ਮਾਰਚ। ਅਠਾਈ ਮਾਰਚ ਦੇ ਦਿਨ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਦੇ ਕੋਲ ਪਹਾੜੀ ਰਾਜੇ ਸ਼ੁਕਰਾਨੇ ਕਰਨ ਦੇ ਲਈ ਪਹੁੰਚੇ ਸੀ। ਇਹ ਵਾਕਿਆ ਅਠਾਈ ਮਾਰਚ ਸੋਲਾਂ ਸੌ ਚੌਵੀ ਦਾ ਹੈ, ਜਦੋਂ ਗੁਰੂ ਮਹਾਰਾਜ ਜੀ ਨੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਪਹਾੜੀ ਰਾਜੇ ਜਾਂ ਹੋਰ ਜਿਹੜੇ ਭਾਰਤ ਵਰਸ਼ ਦੇ ਰਾਜੇ ਸੀ, ਉਹਨਾਂ ਨੂੰ ਰਿਹਾ ਕਰਾਇਆ ਸੀ। ਤਾਂ ਉਸ ਤੋਂ ਬਾਅਦ ਜਿਹੜੇ ਪਹਾੜੀ ਰਾਜੇ ਸੀਗੇ, ਬਿਲਾਸਪੁਰ ਅਤੇ ਹੰਡੂਰ ਜਾਂ ਹੋਰ ਆਦਿ ਜਿਹੜੀਆਂ ਰਿਆਸਤਾਂ ਸੀ, ਉਹ ਗੁਰੂ ਮਹਾਰਾਜ ਜੀਆਂ ਦਾ ਸ਼ੁਕਰਾਨਾ ਕਰਨ ਦੇ ਲਈ ਅੰਮ੍ਰਿਤਸਰ ਪਹੁੰਚੇ ਸੀ। ਇਹ ਅੱਜ ਦੇ ਦਿਨ ਪਹਾੜੀ ਰਾਜਿਆਂ ਨੇ ਪਾਤਸ਼ਾਹ ਦੇ ਦਰਸ਼ਨ ਕਰੇ ਸੀ ਸ੍ਰੀ ਅੰਮ੍ਰਿਤਸਰ ਸਾਹਿਬ ਪਹੁੰਚ ਕੇ। ਉੱਨੀ ਸੌ ਬਾਨਵੇਂ ਸੋਲਾਂ ਸੌ ਬਾਨਵੇਂ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਰਵਾਲਸਰ ਗੁਰਦੁਆਰਾ ਸਾਹਿਬ ਪਹੁੰਚੇ ਸੀ, ਜਿੱਥੇ ਅੱਜ ਬਹੁਤ ਨਵਨੀਕ ਥਾਂ 'ਤੇ ਗੁਰੂ ਮਹਾਰਾਜ ਜੀਆਂ ਦੀ ਯਾਦ ਦੇ ਵਿੱਚ ਇੱਕ ਸੁੰਦਰ ਗੁਰਦੁਆਰਾ ਸ਼ੋਭਿਤ ਹੈ। ਇਹ ਧਰਤੀ ਦੇ ਤਲ ਤੋਂ ਪੱਚੀ ਹਜ਼ਾਰ ਕਿਲੋਮੀਟਰ ਦੀ ਉਚਾਈ 'ਤੇ ਗੁਰਦੁਆਰਾ ਬਣਿਆ ਹੋਇਆ ਹੈ। ਰਿਵਾਲਸਰ ਪਹੁੰਚ ਬੈਠਣ ਦਾ ਕਾਰਨ ਇਹ ਸੀ ਕਿਉਂਕਿ ਇਸ ਤੋਂ ਪਹਿਲਾਂ ਗੁਰੂ ਮਹਾਰਾਜ ਜੀਆਂ ਨੇ ਨਦੌਣ ਦੀ ਜੰਗ, ਤੁਸੀਂ ਪਿਛਲੇ ਦਿਨਾਂ ਦੇ ਵਿੱਚ ਸੁਣਿਆ ਕਿ ਨਦੌਣ ਦੀ ਜੰਗ ਜਿੱਤੀ ਸੀ। ਉਸ ਵਿੱਚ ਰਾਜਾ ਭੀਮ ਚੰਦ ਦੀ ਕਹਿਣ ਦੇ ਉੱਤੇ ਪਹਾੜੀ ਰਾਜਿਆਂ ਦੀ ਹਮਾਇਤ ਕਰੀ ਸੀ ਅਤੇ ਲਾਹੌਰ ਦੇ ਨਾਲ ਜੰਗ ਕਰੀ ਸੀ, ਲਾਹੌਰ ਦਰਬਾਰ ਦੇ ਨਾਲ। ਇਹ ਗੁਰੂ ਮਹਾਰਾਜ ਜੀਆਂ ਦੀ ਸਰਪ੍ਰਸਤੀ ਚਾਹੁੰਦੇ ਸੀ ਜਿਹੜੇ ਪਹਾੜੀ ਰਾਜੇ ਸੀ। ਇਸ ਲਈ ਇਹ ਰਿਵਾਲਸਰ ਅਸਥਾਨ 'ਤੇ ਗੁਰੂ ਮਹਾਰਾਜ ਜੀਆਂ ਦੀ ਸ਼ਰਨ ਪਹੁੰਚੇ ਅਤੇ ਗੁਰੂ ਮਹਾਰਾਜ ਜੀ ਨੂੰ ਬੇਨਤੀ ਕਰੀ ਕਿ ਸਾਨੂੰ ਅੰਮ੍ਰਿਤ ਛਕਾ ਦੇਵੋ। ਪਰ ਗੁਰੂ ਮਹਾਰਾਜ ਜੀਆਂ ਨੇ ਜਦੋਂ ਅੰਮ੍ਰਿਤ ਤਿਆਰ ਕੀਤਾ ਤਾਂ ਇਹਨਾਂ ਦੇ ਮਨ ਦੇ ਵਿੱਚ ਉਹੀ ਬ੍ਰਾਹਮਣਵਾਦੀ ਖੋਟ ਆਈ। ਇਹਨਾਂ ਨੇ ਗੁਰੂ ਮਹਾਰਾਜ ਜੀ ਨੂੰ ਕਿਹਾ ਕਿ ਸਾਨੂੰ ਇਹ ਗਰੀਬ ਸਿੱਖਾਂ ਤੋਂ ਲਹਿਦਾ ਬਿਠਾ ਕੇ ਅੰਮ੍ਰਿਤ ਛਕਾਓ। ਪਰ ਗੁਰੂ ਮਹਾਰਾਜ ਜੀਆਂ ਨੇ ਇਹਨਾਂ ਦੀ ਇਹ ਬੇਨਤੀ ਮੰਨੀ ਨਹੀਂ ਸੀ ਅਤੇ ਉੱਥੇ ਗੁਰੂ ਮਹਾਰਾਜ ਜੀਆਂ ਨੇ ਤਵੈ ਪ੍ਰਸਾਦ ਸਵਈਏ ਗੁਰਬਾਣੀ ਦਾ ਉਚਾਰਨ ਕਰਿਆ ਸੀ, ਜਿਹਦੇ ਵਿੱਚ ਇਹ ਅਸੀਂ ਸੰਸਾਰ 'ਤੇ ਸਾਰੇ ਰਾਜੇ ਮਹਾਰਾਜੇ ਆਉਂਦੇ ਨੇ, ਜਿਹੜਾ ਤਵੈ ਪ੍ਰਸਾਦ ਸਵਈਆ ਸਾਡੇ ਨਿਤਨੇਮ ਦੀ ਬਾਣੀ ਆ, ਉਹ ਰਵਾਲਸਰ ਸਾਹਿਬ ਉਚਾਰਨ ਕਰੀ ਸੀ ਇਹਨਾਂ ਪਹਾੜੀ ਰਾਜਿਆਂ ਨੂੰ ਗਿਆਨ ਦੇਣ ਦੇ ਲਈ। ਉਹ ਸਾਡੇ ਨਿਤਨੇਮ ਦੀ ਬਾਣੀ ਦੇ ਵਿੱਚ ਸ਼ਾਮਲ ਹੈ ਬਾਣੀ। ਅਤੇ ਪਹਾੜੀ ਰਾਜੇ ਅੱਜ ਦੇ ਦਿਨ ਸ੍ਰੀ ਰਵਾਲਸਰ ਸਾਹਿਬ ਸੋਲਾਂ ਸੌ ਬਾਨਵੇਂ ਨੂੰ ਪਹੁੰਚੇ ਸੀ। ਇਹ ਰਵਾਲਸਰ ਸਾਹਿਬ ਜੀ ਦਾ ਇਤਿਹਾਸ ਸੀ। ਅਤੇ ਅੱਜ ਦੇ ਦਿਨ ਹੀ ਉੱਨੀ ਸੌ ਛਿਆਸੀ ਨੂੰ ਜੂਲੀਆ ਰਿਬੇਰੋ ਨੂੰ ਪੰਜਾਬ ਦਾ ਪੁਲਿਸ ਮੁਖੀ ਬਣਾਇਆ ਗਿਆ ਸੀ। ਇਹ ਬਣਾਇਆ ਸੀ ਸਰਜੀਤ ਸਿੰਘ ਬਰਨਾਲੇ ਨੇ ਕੇਂਦਰ ਸਰਕਾਰ ਦੇ ਕਹਿਣ ਦੇ ਉੱਤੇ। ਇਸ ਜਿਹੜਾ ਇਹ ਪੁਲਿਸ ਦਾ ਅਧਿਕਾਰੀ ਸੀ, ਬੜਾ ਹੀ ਇਹ ਦਹਿਸ਼ਤਗਰਦ ਬੰਦਾ ਦਹਿਸ਼ਤਗਰਦ ਬੰਦਾ ਸੀ ਔਰ ਇਸ ਨੂੰ ਤਾਂ ਕਰਕੇ ਬਣਾਇਆ ਸੀ, ਜਿਹੜਾ ਪੰਜਾਬ ਦੇ ਵਿੱਚ ਹਾਲਾਤ ਸੀ, ਉਹਨਾਂ ਦੇ ਵਿੱਚ ਜਿਹੜੇ ਨੌਜਵਾਨਾਂ ਨੇ ਆਪਣੀਆਂ ਮੰਗਾਂ ਦੇ ਮਸਲੇ ਚੱਕੇ ਹੋਏ ਸੀ ਜਾਂ ਜਿਹੜੇ ਤਰੀਕੇ ਨਾਲ ਉਹਨਾਂ ਨੂੰ ਸਹੀ ਲੱਗਦਾ ਸੀ, ਉਸ ਤਰੀਕੇ ਨਾਲ ਪੰਜਾਬ 'ਚ ਕੰਮ ਕਰਦੇ ਸੀ। ਅਤੇ ਖਾੜਕੂ ਸਿੰਘ ਦੇ ਵਿਰੋਧ ਦੇ ਵਿੱਚ ਇਸ ਨੂੰ ਬੁੱਚੜ ਨੂੰ, ਜੂਲੀਆ ਰਿਬੇਰੋ ਨੂੰ ਪੰਜਾਬ ਪੁਲਿਸ ਦਾ ਮੁਖੀ ਬਣਾਇਆ ਗਿਆ ਸੀ। ਇਹ ਵਾਕਿਆ ਅਠਾਰਾਂ ਅਠਾਈ ਮਾਰਚ ਉੱਨੀ ਸੌ ਛਿਆਸੀ ਦਾ ਹੈ, ਜਿਸ ਦੇ ਵਿੱਚ ਸਾਡੀ ਅਕਾਲੀ ਬਰਨਾਲਾ ਸਰਕਾਰ ਨੇ ਕੇਂਦਰ ਦੀ ਗੱਲ ਮੰਨ ਕੇ ਸਾਡੀ ਪੰਜਾਬ ਪੁਲਿਸ ਨੂੰ ਇਹ ਮਾੜਾ ਪੁਲਿਸ ਅਫਸਰ ਦਿੱਤਾ ਸੀ। ਅਤੇ ਅੱਜ ਦੇ ਦਿਨ ਹੀ ਜੋਗਿੰਦਰ ਸਿੰਘ ਦਾ ਨਕਲੀ ਮੁਕਾਬਲਾ ਕੀਤਾ ਗਿਆ ਸੀ, ਜਿਹੜਾ ਜਲੰਧਰ ਦੇ ਵਿੱਚ ਹੋਇਆ ਸੀ। ਅੱਜ ਦੇ ਦਿਨ ਹੀ ਅਠਾਈ ਮਾਰਚ ਉਨ ਦੋ ਹਜ਼ਾਰ ਬਾਰਾਂ ਨੂੰ ਭਾਈ ਰਾਜੋਆਣੇ ਦੀ ਫਾਂਸੀ ਨੂੰ ਲੈ ਕੇ ਪੰਜਾਬ ਬੰਦ ਦਾ ਸਿੱਖਾਂ ਨੇ ਮਤਾ ਪਾਸ ਕਰਿਆ ਸੀ ਕਿ ਅੱਜ ਦੇ ਦਿਨ ਹੀ ਪੰਜਾਬ ਬੰਦ ਕੀਤਾ ਗਿਆ ਸੀ ਭਾਈ ਬਲਵੰਤ ਸਿੰਘ ਰਾਜੋਆਣੀਏ ਦੀ ਫਾਂਸੀ ਦੀ ਸਜ਼ਾ ਮਾਫ ਕਰਾਉਣ ਦੇ ਲਈ। ਉਹ ਆਉਂਦਾ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਅੱਜ ਦੇ ਦਿਨ ਅਠਾਈ ਮਾਰਚ ਵੀਹ ਸੌ ਚੌਵੀ ਨੂੰ ਨੌ ਸੌ ਪੰਜ ਕਰੋੜ ਦਾ ਜਿਹੜਾ ਬਜਟ ਪਾਸ ਕਰਿਆ ਸੀ, ਜਿਹਦੇ ਵਿੱਚ ਉਹਨਾਂ ਨੇ ਅਲੱਗ-ਅਲੱਗ ਆਪਣੇ ਖਰਚੇ ਇਸ ਨੂੰ ਵੰਡ ਕੇ ਇਹ ਪੂਰਾ ਨੌ ਕਰੋੜ ਨੌ ਸੌ ਪੰਜ ਕਰੋੜ ਦਾ ਬਜਟ ਪਾਸ ਕੀਤਾ ਗਿਆ ਸੀ ਵੀਹ ਸੌ ਚੌਦਾਂ ਨੂੰ। ਸੀ ਅੱਜ ਦਾ ਸਾਡੇ ਪੰਜਾਬ ਅਤੇ ਸਿੱਖਾਂ ਦੇ ਨਾਲ ਜੁੜਿਆ ਹੋਇਆ ਸਾਡਾ ਸਿੱਖ ਇਤਿਹਾਸ। ਅਤੇ ਵੀਰਾਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਕੋਈ ਸੁਝਾਅ ਦੇਣਾ, ਕੋਈ ਸਾਡੇ ਵਿੱਚ ਗਲਤੀ ਹੋਵੇ, ਕੋਈ ਤੁਹਾਨੂੰ ਇਤਿਹਾਸਕ ਤੱਤ ਇਹੋ ਜਿਹਾ ਹੋਵੇ ਜਿਹੜਾ ਸਾਡੇ ਕੋਲੋਂ ਰਹਿ ਗਿਆ ਹੋਵੇ, ਉਹ ਕਮੈਂਟ ਬਾਕਸ ਦੇ ਵਿੱਚ ਤੁਸੀਂ ਦੱਸ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।